ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸਰਵਣ ਸਿੰਘ ਪੰਧੇਰ। ਬਿਜਲੀ ਸੋਧ ਬਿੱਲ ਵੀਹ ਸੌ ਪੱਚੀ, ਜਿਹਦੇ ਤੇ ਭਗਵੰਤ ਮਾਨ ਚੁੱਪੀ ਧਾਰ ਕੇ ਬੈਠੀ ਆ, ਕੁਝ ਵੀ ਆਪਣਾ ਪੱਖ ਨਹੀਂ ਦੱਸਿਆ, ਨਾ ਵਿਧਾਨ ਸਭਾ ਵਿੱਚ ਇਜਲਾਸ ਸੱਦ ਕੇ ਉਹ ਮਤੇ ਨੂੰ ਉਹਨੂੰ ਅਪੋਜ਼ ਕਰਨਾ ਔਰ ਆਲ ਪਾਰਟੀ ਮੀਟਿੰਗ ਕਰਕੇ ਇਸ ਮਤੇ ਨੂੰ ਰੱਦ ਕਰਾਉਣਾ ਜਾਂ ਦਿੱਲੀ ਦੇ ਖਿਲਾਫ ਮੁਖਰ ਹੋ ਕੇ ਬੋਲਣਾ ਵੀ ਜੇ ਪੰਜਾਬ ਰਾਜ ਬਿਜਲੀ ਬੋਰਡ ਨੂੰ ਪੂਰੀ ਤਰ੍ਹਾਂ ਕਾਰਪੋਰੇਟ ਘਰਾਣਿਆਂ ਨੂੰ ਵੇਚ ਦਿੱਤਾ, ਇਸੇ ਤਰ੍ਹਾਂ ਪੂਰੇ ਦੇਸ਼ ਦੇ ਅੰਦਰ ਜਿਹੜਾ ਵਾ ਉਹ ਬਿਜਲੀ ਬੋਰਡ ਦਾ ਅਦਾਰਾ ਵਿਕ ਜਾਣਾ, ਕੁਝ ਸ਼ਬਦ ਬੋਲ ਰਹੇ ਆ। ਸੋ ਇਹਨੂੰ ਬਚਾਉਣ ਵਾਸਤੇ ਅਸੀਂ ਚਾਹੁੰਦੇ ਹਾਂ ਵੀ ਪੂਰੇ ਦੇਸ਼ ਭਰ ਦੇ ਅੰਦਰ ਦੇਸ਼ ਦੀਆਂ ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਾਂ ਵਿਦਿਆਰਥੀ ਜਥੇਬੰਦੀਆਂ ਏਕਾ ਕਰਕੇ ਲੜਨਾ ਚਾਹੀਦਾ। ਇਹਦੋਂ ਗਾਹਾਂ ਜਿਹੜਾ ਭਾਰਤ ਅਮਰੀਕਾ ਸਮਝੌਤਾ ਵਾ, ਜਿਹੜਾ ਖੇਤੀ ਸੈਕਟਰ ਵਿੱਚ ਕਰ ਲਿਆ ਗਿਆ, ਜਿਵੇਂ ਗੁਪਤ ਰੱਖਿਆ ਗਿਆ, ਕੋਈ ਪਾਰਟੀ ਇਹਦੇ ਤੇ ਬੋਲ ਕੇ ਰਾਜੀ ਨਹੀਂ ਹੈਗੀ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਚੈਪਟਰ ਪੰਜਾਬ ਨੇ ਜਿਹੜਾ ਵਾ ਦਸ ਦਸੰਬਰ ਨੂੰ ਜਿਹੜੇ ਪ੍ਰੀਪੇਡ ਮੀਟਰ ਆ, ਜਿਹੜੇ ਨਿੱਜੀਕਰਨ ਦਾ ਹਿੱਸਾ ਵਾ, ਉਹਨਾਂ ਨੂੰ ਪੁੱਟ ਕੇ ਪੂਰੇ ਪੰਜਾਬ ਦੇ ਖਪਤਕਾਰਾਂ ਨੂੰ ਆਹਵਾਨ ਕਰਕੇ ਦਫ਼ਤਰਾਂ 'ਚ ਜਮ੍ਹਾਂ ਕਰਾਉਣ ਦਾ ਫੈਸਲਾ ਕਰ ਲਿਆ। ਔਰ ਇਹਦੇ ਨਾਲ ਦੀ ਨਾਲ ਜਿਹੜਾ ਵਾ ਸਤਾਰਾਂ ਅਠਾਰਾਂ ਨੂੰ ਦੋ ਦਿਨ ਡੀਸੀ ਦਫ਼ਤਰਾਂ ਤੇ ਮੋਰਚਾ ਪੀਸਫੁਲੀ ਸ਼ੁਰੂ ਹੋਊਗਾ। ਉੱਨੀ ਤਰੀਕ ਨੂੰ ਰੇਲਾਂ ਜਾਮ ਹੋਣਗੀਆਂ। ਉਹਦੀਆਂ ਮੁੱਖ ਮੰਗਾਂ ਵੀ ਜਿਹੜਾ ਸ਼ੰਭੂ ਖਨੌਰੀ ਤੇ ਮੋਰਚਾ ਪੁੱਟਿਆ ਗਿਆ, ਉਹਦੇ ਨਾਲ ਜੁੜੀਆਂ ਹੋਈਆਂ ਮੰਗਾਂ, ਜਿਵੇਂ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ, ਐਮਐਸਪੀ ਲੀਗਲ ਗਰੰਟੀ ਕਾਨੂੰਨ, ਨਰੇਗਾ, ਹੋਰ ਮਸਲੇ ਸੀਗੇ। ਇਹਦੇ ਨਾਲ ਨਾਲ ਤਿੰਨ ਕਰੋੜ ਸਤੱਤਰ ਲੱਖ ਦਾ ਸ਼ੰਭੂ ਕੱਲੇ ਦਾ ਹੀ ਹਜੇ ਬਕਾਇਆ ਵਾ, ਖਨੌਰੀ ਦਾ ਅੱਡ ਆ, ਉਹ ਬਕਾਇਆ ਲੈਣਾ, ਜਿਹੜੇ ਸ਼ਹੀਦ ਪਰਿਵਾਰ ਨੂੰ ਨੌਕਰੀਆਂ ਤੇ ਮੁਆਵਜ਼ਾ, ਜਿਹੜੇ ਉਸ ਵੇਲੇ ਦੇ ਜਿੰਨੇ ਵੀ ਪਹਿਲੇ ਦਿੱਲੀ ਅੰਦੋਲਨ ਦੇ ਦੋ ਦੇ ਜਿੰਨੇ ਕੇਸ ਪਾਏ ਹੋਏ ਆ ਉਹ ਵਾਪਸ ਕਰਾਉਣਾ, ਔਰ ਜਿਹੜੇ ਜ਼ਖਮੀ ਹੋਏ ਆ ਉਹਨਾਂ ਨੂੰ ਹਾਲੇ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ, ਉਹ ਮੁਆਵਜ਼ਾ ਲੈਣਾ, ਪਰਾਲੀ ਵਾਲੇ ਕੇਸ ਵਾਪਸ ਕਰਾਉਣਾ ਔਰ ਜਿਹੜੇ ਜੁਰਮਾਨੇ ਪਏ ਕਿਸਾਨਾਂ ਨੂੰ ਉਹ ਵੀ ਰੱਦ ਕਰਾਉਣੇ। ਇਹਦੇ ਨਾਲ ਜੁੜੀਆਂ ਹੋਈਆਂ ਹੋਰ ਮੰਗਾਂ, ਜਿਨ੍ਹਾਂ ਨੂੰ ਮੰਗਾਂ ਨੂੰ ਲੈ ਕੇ ਮੋਰਚਾ ਚੱਲਣਾ। ਤੁਹਾਨੂੰ ਪਤਾ ਹੀ ਆ ਨਾਭੇ ਦੇ ਵਿੱਚੋਂ ਜਿਵੇਂ ਪਹਿਲੋਂ ਜਿਹੜਾ ਆਮ ਆਦਮੀ ਪਾਰਟੀ ਦਾ ਕੌਂਸਲਰ ਨਾਲ ਸੰਬੰਧਿਤ ਸੀ, ਉਹਦੇ ਘਰੋਂ ਟਰਾਲੀਆਂ ਬਰਾਮਦ ਕੀਤੀਆਂ। ਹੁਣ ਸਰਕਾਰੀ ਆਈਓ ਜਿਹੜਾ ਨਾਭਾ ਵਾ, ਉਹਦੇ ਉਹਦੇ ਥੱਲਿਓਂ ਜ਼ਮੀਨ ਪੁੱਟ ਕੇ ਜਿਹੜਾ ਟਰਾਲੀਆਂ ਦਾ ਵਿੱਢ ਸੀਗਾ, ਉੱਤੇ ਲੱਗਾ ਹੁੰਦਾ ਸਮਾਨ ਹੈ, ਉਹ ਬਰਾਮਦ ਕਰ ਲਿਆ। ਸਪਸ਼ਟ ਆ ਵੀ ਪੁਲਿਸ ਦੇ ਉਸ ਵੇਲੇ ਦੇ ਪੁਲਿਸ ਦੇ ਅਫਸਰਾਂ ਨੇ, ਆਮ ਆਦਮੀ ਪਾਰਟੀ ਦੇ ਪਹਿਲੋਂ ਗੁਰਲਾਲ ਘਨੌਰ ਤੇ ਐਮਐਲਏ ਜਿਹੜਾ ਉਹਦੇ ਤੇ ਨਾਂ ਲੱਗੇ, ਇਹਨਾਂ ਨੇ ਰਲ ਕੇ ਕਿਸਾਨਾਂ ਦਾ ਕੱਲਾ ਟਰਾਲੀਆਂ ਨਹੀਂ, ਜੋ ਵੀ ਸਮਾਨ ਸੀ, ਗੱਦੇ ਸੀਗੇ, ਚਾਹੇ ਉੱਥੇ ਸਿਲੰਡਰ ਸੀਗੇ, ਚਾਹੇ ਏਸੀ ਸੀਗੇ, ਚਾਹੇ ਫਰਿੱਜਾਂ ਸੀਗੀਆਂ, ਚਾਹੇ ਸਾਡੇ ਤੰਬੂ ਸੀਗੇ, ਤੁਹਾਨੂੰ ਪਤਾ ਸਟੇਜ ਨੂੰ ਕਿਵੇਂ ਭੰਨਿਆ ਗਿਆ, ਸਾਰਾ ਨੁਕਸਾਨ ਕੀਤਾ, ਉਹਦੀ ਭਰਪਾਈ ਕਰਾਉਣ ਦਾ ਮਸਲਾ। ਤੇ ਇਹਨਾਂ ਨੂੰ ਲੈ ਕੇ ਜਿਹੜਾ ਆਉਣ ਵਾਲੇ ਸਮੇਂ 'ਚ ਮੋਰਚਾ ਸ਼ੁਰੂ ਹੋਣਾ। ਤੇਈ ਨੂੰ KMM ਜਿਹੜਾ ਉਹਨੇ ਮੀਟਿੰਗ ਸੱਦ ਲਈ ਆ। ਆ ਸਾਰਾ ਕੁਝ ਨਿੱਜੀਕਰਨ ਦਾ ਤੇ ਹੋਰ ਮਸਲਿਆਂ ਨੂੰ ਲੈ ਕੇ ਉਹਨੂੰ ਮੀਟਿੰਗ ਦੇ ਵਿੱਚ ਹੋਰ ਪੱਖਾਂ ਤੋਂ ਵੀ ਇਹ ਚੀਜ਼ਾਂ ਵਿਚਾਰਾਂਗੇ। ਧੰਨਵਾਦ।